ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਜੁਗਲੀ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਕੇਂਦਰ ਸਰਕਾਰ ਦਾ ਜੋ ਸਿਆਪਾ ਕਰਨ ਵਾਸਤੇ, ਉਹਦਾ ਪੁਤਲਾ ਫੂਕਣ ਵਾਸਤੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਂਝੇ ਤੌਰ ਤੇ ਅੱਜ ਜੋ ਗੈਰ ਰਾਜਨੀਤਿਕ, ਐਸਕੇਐਮ ਗੈਰ ਰਾਜਨੀਤਿਕ ਜਿਹੜਾ ਜਥੇਬੰਦੀ ਆ, ਦੋਨੇ ਫੋਰਮਾਂ ਵੱਲੋਂ ਅੱਜ ਦਾ ਜੋ ਹੁਕਮ ਹੋਇਆ ਸੀ ਕਿ ਜਿਹੜੇ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਆ, ਉਹ ਪੁਤਲੇ ਫੂਕੇ ਜਾਣੇ ਆ। ਅੱਜ ਉਸੇ ਜ਼ਰੀਏ ਅਸੀਂ ਅੱਜ ਮਹਿਤਪੁਰ ਦੇ ਵਿੱਚ ਇਹ ਸਰਕਾਰ, ਇਸ ਮਾੜੀ ਸਰਕਾਰ, ਗੰਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਦਾ ਅੱਜ ਅਸੀਂ ਪੁਤਲਾ ਫੂਕ ਰਹੇ ਹਾਂ ਅੱਜ।
ਮੋਦੀ ਦਾ ਲਾਲਾ ਬਾਲਾ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਸਰਕਾਰ ਦਾ ਬੇੜਾ ਹੀ ਗਰਕ। ਜਿੰਦਾ ਸ਼ਹੀਦ ਡੱਲੇਵਾਲ ਜਿੰਦਾਬਾਦ। ਜਿੰਦਾ ਸ਼ਹੀਦ ਡੱਲੇਵਾਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਇੱਕ ਨੇਕ ਨੀਅਤ ਦੀ ਕਮਾਈ ਕਰਕੇ ਰੋਟੀ ਖਾਣੀ, ਜਿਨ੍ਹਾਂ ਲੋਕਾਂ ਨੂੰ ਇਹ ਸਰਕਾਰ ਬਿਲਕੁਲ ਭੁੱਲ ਚੁੱਕੀ ਆ। ਤੇ ਜਿਹੜੇ ਚੋਰੀਆਂ ਠੱਗੀਆਂ ਤੇ ਲੋਕਾਂ ਦਾ ਗਲ ਵੱਢਣ ਵਾਲੇ, ਉਹਨਾਂ ਦਾ ਪੱਲਾ ਜਿਹੜਾ ਉਹ ਪੂਰਾ ਕਰ ਰਹੀ ਆ, ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੀ ਆ, ਉਹਨਾਂ ਨੂੰ ਪਾਲ ਰਹੀ ਆ। ਇਹੋ ਜਿਹੀ ਖੋਟੀ ਸਰਕਾਰ ਦੇ ਨਾਸ ਵਾਸਤੇ ਜਾਂ ਇਹਨਾਂ ਨੂੰ ਸਦਬੁੱਧੀ ਵਾਸਤੇ ਆਪਾਂ ਰੋਜ਼ ਜੂਝਦੇ ਆ। ਤੁਹਾਨੂੰ ਅੱਜ ਆਇਆਂ ਨੂੰ ਵੀ ਸਲਾਮ ਆ ਇੰਨੀ ਠੰਡ ਦੇ ਵਿੱਚ। ਪਰ ਗੱਲ ਇੱਕ ਸੋਚਣ ਵਾਲੀ ਆ ਵੀਰੋ, ਸੰਵਿਧਾਨ ਇਹਨਾਂ ਨੇ ਰੋਲਤਾ। ਕੋਈ ਚੰਗੇ ਅਹੁਦੇ ਤੇ ਬੈਠਾ, ਕੋਈ ਚੰਗੇ ਘਰ ਦਾ ਪਰਿਵਾਰ ਦਾ ਮੈਂਬਰ ਹੋਵੇ, ਕੋਈ ਆਪਣੇ ਸ਼ਹਿਰ ਦਾ ਲੀਡਰ ਹੋਵੇ, ਕੋਈ ਪਿੰਡ ਦਾ ਹੋਵੇ, ਕੋਈ ਦੇਸ਼ ਦਾ ਹੋਵੇ, ਜਦੋਂ ਕੋਈ ਗੱਲ ਕਰਦਾ ਤੇ ਲੋਕਾਂ ਦੇ ਮਨ ਵਿੱਚ ਇਹ ਹੁੰਦਾ ਵੀ ਕੋਈ ਚੰਗੇ ਅਹੁਦੇ ਤੇ ਬੈਠਾ, ਕੋਈ ਮੋਹਰੇ ਆਗੂ ਬੈਠਾ, ਕੋਈ ਗੱਲ ਕਰ ਰਿਹਾ, ਤੇ ਸਾਨੂੰ ਇਹਦੀ ਗੱਲ ਤੇ ਵਿਸ਼ਵਾਸ ਕਰਨਾ ਚਾਹੀਦਾ, ਕਿਉਂਕਿ ਇਹ ਸੰਵਿਧਾਨਕ ਅਹੁਦੇ ਹੁੰਦੇ ਆ। ਇਹਨਾਂ ਨੇ ਕਿਸੇ ਸੰਵਿਧਾਨਕ ਅਹੁਦੇਦਾਰੀ, ਇਹ ਤੇ ਪਿਛਲੀ ਗੱਲ ਬਣ ਗਈ, ਗਊ ਦੀਆਂ ਸਹੁੰਆਂ ਖਾ ਕੇ ਕਲਗੀਧਰ ਪਾਤਸ਼ਾਹ ਨੂੰ ਅਨੰਦਪੁਰ ਛੱਡਣ ਨੂੰ ਮਜਬੂਰ ਕਰਤਾ ਇਹਨਾਂ ਲੋਕਾਂ ਨੇ ਤੇ ਫਿਰ ਮੁੱਕਰ ਗਏ ਸੀ। ਅੱਜ ਉਦੋਂ ਕੋਈ ਪਿੱਛੇ ਵਾਲੀ ਗੱਲ ਨਹੀਂ, ਸੰਵਿਧਾਨ ਵੀ ਰੋਲ ਤੇ। ਕੁਛ ਮੈਂ ਬੇਨਤੀਆਂ ਕਰਦੇ ਆ ਪ੍ਰੈਸ ਵਾਲੇ ਮੇਰੇ ਵੀਰ ਆ ਭਾਈ, ਮੇਰਾ ਥੋੜ੍ਹਾ ਖਿਆਲ ਨਾਲ ਨੋਟ ਕਰ ਲਿਓ। ਦੇਖੋ, ਲੜਾਈ ਆ ਹਰ ਕਿਰਤੀ ਬੰਦੇ ਦੀ, ਉਹ ਕਿਸੇ ਮਜ਼ਹਬ ਨਾਲ, ਕਿਸੇ ਧਰਮ ਨਾਲ, ਕਿਸੇ ਕਿੱਤੇ ਨਾਲ ਜੁੜਿਆ। ਅੱਜ ਪੰਜਾਬ ਦੀ ਕੀਰਤੀ ਜਿਹੜੀ ਆ, ਕਿਰਤ ਆ, ਉਹ ਖਤਰੇ 'ਚ ਪਈ ਹੋਈ ਆ। ਅਸੀਂ ਸਿਰਫ ਕਿਰਤ ਵਾਸਤੇ ਲੜਨਾ ਆ। ਆਗੂਆਂ ਅੱਗੇ ਵੀ ਬੇਨਤੀ ਆ, ਸਾਡੇ ਆਗੂ ਸਾਰੇ ਹੀ ਸਤਿਕਾਰਯੋਗ ਆ, ਉਹ ਕਿਸੇ ਜਥੇਬੰਦੀ ਨਾਲ ਆ, ਉਹ ਕਿਸੇ ਧੜੇ ਨਾਲ ਆ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ, ਕਿਉਂਕਿ ਸਾਡੇ ਤੋਂ ਬਹੁਤ ਉੱਚੀ ਸੋਚ ਰੱਖਣ ਵਾਲੇ ਆ। ਪਰ ਜਦੋਂ ਆ ਕੇ ਅਸੀਂ ਕੋਈ ਇਨਸਾਨ ਆਪਣੀਆਂ ਜ਼ਿੰਦਗੀਆਂ ਵੀ ਦਾਅ ਤੇ ਲਾ ਲਓ, ਆਪ ਮਰੇ ਤੇ ਜੱਗ ਪਰਲੋ। ਜਿਹੜਾ ਬੰਦਾ ਅੱਜ ਮਰ ਗਿਆ, ਕੱਲ੍ਹ ਨੂੰ ਭਾਵੇਂ ਸੋਨੇ ਦੇ ਮਹਿਲ ਪਏ ਨੇ ਭਾਈ, ਉਹਨੇ ਕੀ ਕਰਨੇ ਆ? ਉਹ ਸੋਨੇ ਦੇ ਮਹਿਲਾਂ ਨੂੰ ਭਾਈ ਕੀ ਕਰੂ? ਉਹ ਸੋਨੇ ਦੀਆਂ ਰੋਟੀਆਂ, ਚਾਂਦੀ ਦੀਆਂ ਕੁਰਸੀਆਂ ਨੂੰ ਚੱਟਣਾ ਜਿਹੜਾ ਅੱਜ ਮਰ ਗਿਆ। ਇਸ ਕਰਕੇ ਡੱਲੇਵਾਲ ਸਾਹਿਬ ਭਾਈ ਆਪਣਾ ਜੀਵਨ ਦਾਅ ਤੇ ਲਾ ਕੇ ਬੈਠੇ ਆ। ਸਮੁੱਚੀ ਜੋ ਦੁਨੀਆ ਪੰਜਾਬ ਦੇ ਵਿੱਚ ਸ਼ਾਮ ਨੂੰ ਖਾਣਾ ਖਾ ਕੇ ਸੌਂਦੀ ਆ, ਕੋਈ ਕਿਰਤ ਕਰਨ ਵਾਲੀ ਆ, ਉਹਨਾਂ ਦੇ ਚਰਨਾਂ 'ਚ ਵੀ ਭਾਈ ਬੇਨਤੀ ਆ, ਅੱਜ ਜੇ ਆਪਾਂ ਖੁੰਝ ਗਏ ਤੇ ਸਾਨੂੰ ਆਉਣ ਵਾਲੀਆਂ ਨਸਲਾਂ ਨੇ ਬਿਲਕੁਲ ਮਾਫ ਨਹੀਂ ਕਰਨਾ। ਆਉਣ ਵਾਲੀਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ। ਇਹ ਲਾਹਨਤਾਂ ਨਹੀਂ ਆਪਾਂ ਸਹਿਣੀਆਂ, ਥੋੜ੍ਹੀ ਬਹੁਤੀ ਜ਼ਮੀਰ ਨੂੰ ਜਗਾਈਏ। ਜੇ ਕਿਸੇ ਆਗੂ ਦੀ ਐਡੀ ਹਿੰਡ ਲੱਗੀ ਹੋਈ ਆ, ਸਤਿਕਾਰਯੋਗ ਆਗੂ ਨੇ, ਮੈਂ ਅੱਜ ਵੀ ਕਹਿੰਦਾ ਸਾਹੀ ਹਰ ਇੱਕ ਆਗੂ ਦਾ ਸਤਿਕਾਰ ਕਰਦੇ ਆ, ਪਰ ਨਹੀਂ, ਅੱਜ ਜਾਗੇ ਨਾ ਤੇ ਬਹੁਤ ਦੇਰ ਹੋ ਜਾਊਗੀ। ਆਗੂਆਂ ਦੇ ਚਰਨਾਂ 'ਚ ਬੇਨਤੀ ਆ ਭਾਈ, ਸਾਡੇ ਵਾਸਤੇ ਤੁਸੀਂ ਪਹਿਲਾਂ ਵੀ ਸਤਿਕਾਰਯੋਗ ਸੀ, ਅੱਜ ਵੀ ਸਤਿਕਾਰਯੋਗ ਆ। ਆਪਾਂ ਜਾਗੀਏ, ਇਹ ਜਾਗੀਏ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਈਏ। ਇਹ ਦੁਕਾਨਾਂ, ਇਹ ਬਾਜ਼ਾਰ ਭਾਈ, ਇਹਨਾਂ ਨੂੰ ਤਾਲੇ ਵੱਜ ਜਾਣੇ, ਕਿਸੇ ਨਹੀਂ, ਕਿਸੇ ਨਹੀਂ।